ਤੂੰ ਪੁੱਛ ਲੈ, ਇਹ ਤਾਂ ਹੋ ਗਈ ਤੇਰੀ ਗੱਲ।
ਹਾਂਜੀ ਹਾਂਜੀ ਮਜੀਠੀਆ ਸਾਹਿਬ, ਬੇਨਤੀ ਇਸ ਤਰ੍ਹਾਂ ਹੈ ਕਿ ਇਹ ਕੋਈ ਦੋ ਰਾਏ ਨਹੀਂ ਹੈ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਕਿ ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ, ਅਸੀਂ ਦੇਖ ਰਹੇ ਹਾਂ। ਪਰ ਗੱਲ ਇਹ ਹੈ ਕਿ ਇਕੱਲੇ ਤੁਸੀਂ ਕਿਉਂ ਮੁੱਦਾ ਇਹ ਚੁੱਕ ਰਹੇ ਹੋ? ਅਸੀਂ ਦੇਖ ਰਹੇ ਹਾਂ ਵੱਖ-ਵੱਖ ਵੱਡੇ ਅਹੁਦਿਆਂ ਦੇ ਉੱਤੇ ਬੈਠੇ ਨੇ, ਚਾਹੇ ਉਹ ਬੀਜੇਪੀ ਦੇ ਲੀਡਰ ਨੇ, ਚਾਹੇ ਉਹ ਸੈਂਟਰ 'ਚ ਵਜ਼ੀਰ ਨੇ, ਮੈਂ ਬਿੱਟੂ ਸਾਹਿਬ ਦੀ ਗੱਲ ਕਰ ਲਿਆ, ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਨੇ, ਚਾਹੇ ਉਹ ਜਾਖੜ ਸਾਹਿਬ ਨੇ, ਚਾਹੇ ਉਹ RajaWarring ਸਾਹਿਬ ਨੇ, ਉਹ ਵੀ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਕੋਈ ਵੀ ਮੁੱਦਾ ਨਹੀਂ ਚੱਕ ਰਿਹਾ ਹੈਗਾ ਸਿਵਾਏ ਤੁਹਾਡੇ। ਤੁਸੀਂ ਇੱਕ ਵਿਰੋਧੀ ਧਿਰ ਵਜੋਂ ਇਹ ਮੁੱਦੇ ਚੁੱਕ ਰਹੇ ਹੋ, ਲਗਾਤਾਰ ਚੁੱਕ ਰਹੇ ਹੋ ਜਦੋਂ ਦੀ ਪੰਚਾਇਤੀ ਚੋਣਾਂ ਹੋ ਰਹੀਆਂ ਨੇ, ਪਰ ਉਹਨਾਂ ਦੀ ਚੁੱਪ ਕਿਉਂ ਹੈ? ਕੀ ਲੱਗਦਾ ਹੈ ਕਿ ਏਡੇ ਏਡੇ ਵੱਡੀਆਂ ਵਜ਼ੀਰੀਆਂ ਭੋਗ ਛੱਡੀਆਂ, ਪਰ ਉਸ ਦੇ ਬਾਵਜੂਦ ਵੀ ਕੀ ਡਰ ਹੈ? ਗੈਂਗਸਟਰਾਂ ਦਾ ਡਰ ਹੈ ਜਾਂ ਕਿਸ ਚੀਜ਼ ਦਾ ਡਰ ਹੈ? ਤੁਹਾਨੂੰ ਕੀ ਲੱਗਦਾ ਜੀ?
ਦੇਖੋ, ਕਈ ਬੰਦੇ ਆ, ਤੂੰ ਅਸਲ 'ਚ ਨਾ ਪੰਜ ਸੱਤਾਂ ਦਾ ਨਾਂ ਇਕੱਠਾ ਲੈਤਾ ਵਿੱਚ।
ਹਾਂਜੀ ਹਾਂਜੀ, ਇਹ ਫਿਰ ਬੋਲਣ ਨਹੀਂ ਨਾ ਦਿੰਦੇ ਮੈਨੂੰ, ਇੱਧਰ ਵੀ ਪੰਜ ਸੱਤ ਬੈਠੇ ਵਜ਼ੀਰੀਆਂ ਵਾਲੇ।
ਕਈ ਤਾਂ ਸਤਿਕਾਰਕ ਨੇ, ਕਈ ਬੜੇ ਸਤਿਕਾਰਯੋਗ ਨੇ, ਮੈਂ ਉਹਨਾਂ ਬਾਰੇ ਕੁਝ ਕਹਿਣਾ ਨਹੀਂ।
ਜੀ ਜੀ ਜੀ।
ਕਈ ਰਾਤ ਦੇ ਹਨੇਰੇ 'ਚ ਟੋਪੀਆਂ ਪਾ ਕੇ ਜਦੋਂ ਪੰਜਾਬ ਦੇ ਸਭ ਤੋਂ ਵੱਡੇ ਸ਼ਰਾਬੀ ਕਬਾਬੀ ਮੁੱਖ ਮੰਤਰੀ ਨੂੰ ਲੁਕ ਛਿਪ ਕੇ ਮਿਲਿਆ ਹੋਣ, ਉਹਨਾਂ ਨੇ ਕਾਹਦਾ ਮੁੱਦਾ ਚੁੱਕਣਾ ਫਿਰ? ਜਿਨ੍ਹਾਂ ਦੀਆਂ ਬਾਡੀਆਂ ਨੂੰ ਹੀ ਖਤਰਾ ਪਿਆ ਰਹਿੰਦਾ ਰੋਜ਼ ਕਿ ਅੱਜ ਨਾ ਉਹਨਾਂ ਦੀ ਬਾਡੀ ਖੁੱਲ੍ਹ ਜੇ ਤੇ ਕੱਲ੍ਹ ਨਾ ਖੁੱਲ੍ਹ ਜੇ। ਇਸ ਲਈ ਇਹ ਜਿਹਾ ਬਾਰੇ ਮੈਂ ਨਹੀਂ ਕੁਝ ਕਹਿਣਾ ਜੀ। ਸਾਰੇ ਸਤਿਕਾਰਯੋਗ ਨੇ, ਬੜੇ ਸਿਆਣੇ ਨੇ, ਸੁਲਝੇ ਨੇ, ਸਮਾਂ ਟਪਾਉਂਦੇ ਨੇ, ਕੀ ਹੈ ਉਹ ਦੱਸ ਸਕਦੇ। ਮਗਰ ਕਈ ਚੰਗੇ ਲੀਡਰ ਵੀ ਨੇ, ਉਹਨਾਂ ਬਾਰੇ ਉਹ ਦੱਸ ਸਕਦੇ ਉਹ ਕਿਉਂ ਨਹੀਂ ਬੋਲੇ।